ਹੈਲੋ, ਹਾਂਜੀ ਦੋਸਤੋ, ਮੈਂ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਦਰਿਆ ਦੇ ਲਾਗੇ ਫਿਰਦਾ। ਇਸ ਸਾਈਡ ਦੇ ਵਿੱਚ ਕੋਈ ਮਤਲਬ ਪ੍ਰੋਬਲਮ ਨਹੀਂ ਬਾਰਿਸ਼ ਦੀ, ਨਾ ਕੋਈ ਹੜ੍ਹ ਦੀ, ਨਾ ਕੋਈ ਪ੍ਰੋਬਲਮ ਹੈ ਆ। ਬਿਲਕੁਲ ਤੁਹਾਡੇ ਸਾਹਮਣੇ ਦਿਖਾ ਰਿਹਾ ਮੈਂ। ਤੇ ਝੋਨਾ ਵੀ ਬਹੁਤ ਵਧੀਆ ਖੜਾ ਹੈ ਤੇ ਆਪਣਾ ਸਾਰੀਆਂ ਫਸਲਾਂ ਵੀ ਸਹੀ ਸਲਾਮਤ ਹਨ, ਘਰ ਬਾਰ ਸਭ ਦੇ ਸਹੀ ਆ ਤੇ ਕੋਈ ਕੁਦਰਤ ਦੀ ਕੋਈ ਕਰੋਪੀ ਨਹੀਂ ਇੱਧਰ। ਤੇ ਹੈ ਫਿਰੋਜ਼ਪੁਰ ਦਾ ਬਾਰਡਰ ਲਾਗੇ, ਦਰਿਆ ਦੇ ਨੇੜੇ ਹੀ ਆ ਤੇ ਕੋਈ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਗਾ। ਤੇ ਐਵੇਂ ਅਫਵਾਹਾਂ ਦੇ ਵਿੱਚ ਨਾ ਤੁਸੀਂ ਫਸੋ ਤੇ ਬਿਲਕੁਲ ਸਹੀ ਆ ਸਾਰਾ ਕੁਛ। ਤੇ ਮੈਂ ਦੂਜੀ ਸਾਈਡ ਵੀ ਤੁਹਾਨੂੰ ਵਿਖਾਉਣੀ ਆ, ਖੱਬਾ ਤੇ ਸੱਜਾ, ਆਰ ਤੇ ਪਾਰ ਦਰਿਆ। ਹਲੋ, ਦੇਖੋ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਝੋਨਾ ਖੜਾ ਫਸਟ ਕਲਾਸ, ਘਰ ਬਾਰ ਵੀ ਖੜੇ ਆ ਵਧੀਆ। ਤੇ ਕੋਈ ਇਹ ਤਾਂ ਮੋਟਰਾਂ ਚੱਲ ਰਹੀਆਂ, ਪਾਣੀ ਮੋਟਰਾਂ ਦਾ ਹੀ ਆ ਪੈ ਰਿਹਾ ਪਾਣੀ ਝੋਨਿਆਂ ਨੂੰ। ਕਿਸੇ ਵੱਲੋਂ ਮੀਂਹ ਦੀ ਪ੍ਰੋਬਲਮ ਜਾਂ ਹੜ੍ਹ ਦੀ ਜਾਂ ਕੋਈ ਬਾੜ ਜਾਂ ਕੋਈ ਕੋਈ ਕੁਛ ਨਹੀਂ, ਸਭ ਕੁਛ ਠੀਕ ਠਾਕ ਆ। ਤੇ ਜੋ ਮਰਜ਼ੀ ਕਹਿਣ ਨੂੰ ਲਿਖੀ ਜਾਣ, ਕਰੀ ਜਾਣ, ਪਾਈ ਜਾਣ, ਬਿਲਕੁਲ ਸਹੀ ਆ। ਆ ਤੁਹਾਡੇ ਸਾਹਮਣੇ ਚੱਲ ਰਿਹਾ। ਮੌਸਮ ਵੀ ਠੀਕ ਠਾਕ ਆ, ਮੌਸਮ ਵੀ ਠੀਕ ਠਾਕ ਆ।